ਬੰਦ ਕਰੋ। ਚਾਈਨਾ ਡੋਰ ਬੰਦ ਕਰੋ। ਚਾਈਨਾ ਡੋਰ ਬੰਦ
ਹੈਲੋ।
ਇਹ ਤਾਂ ਬਾਈ ਨਹੀਂ ਕੱਟੀ ਯਾਰ।
Thanks ਕਰਦਾ। ਇੱਕ ਤੁਸੀਂ ਐਸਾ ਜਰੀਆ ਹੋ ਜਿਹੜਾ ਕਿ ਸੁਸਾਇਟੀਜ਼ ਦੀ, ਲੋਕਾਂ ਦੀ ਆਵਾਜ਼ ਜਿਹੜੀ ਹੈ ਕੰਨ ਕੰਨ ਤੱਕ ਪਹੁੰਚਾ ਸਕਦੇ ਹੋ ਔਰ ਹਰ ਇੱਕ ਸੁਸਾਇਟੀਆਂ ਦਾ ਮੈਸੇਜ ਜਿਹੜਾ ਲੋਕਾਂ ਤੱਕ ਪਹੁੰਚਾ ਸਕਦੇ ਹੋ। ਅੱਜ ਸਾਡੀ ਸੁਸਾਇਟੀ ਦਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਔਰ ਦੀ ਐਂਟੀ ਕ੍ਰਾਈਮ ਐਂਡ ਐਨੀਮਲ ਪ੍ਰੋਟੈਕਸ਼ਨ ਦੀ ਜਿਹੜੀ ਟੀਮ ਹੈ, ਦੋਨਾਂ ਨੇ ਰਲ ਕੇ ਇੱਕ ਮੈਸੇਜ ਦੇਣ ਵਾਸਤੇ ਅੱਜ ਇੱਥੇ ਇਕੱਠ ਕੀਤਾ ਹੈ। ਔਰ ਡਾਕਟਰ ਸਾਹਿਬ ਨੇ ਜੋ ਕਿਹਾ, ਮੈਂ ਉਹਨੂੰ ਰਿਪੀਟ ਨਹੀਂ ਕਰਾਂਗਾ। ਮੈਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਪੁਰਾਣੇ ਕਲਚਰ ਨੂੰ ਆਪਣੇ ਨੂੰ ਵਾਪਸ ਲੈ ਆਈਏ, ਚਾਈਨਾ ਡੋਰ ਨੂੰ ਛੱਡ ਕੇ। ਪਹਿਲੇ ਬਹੁਤ ਵਧੀਆ ਸਮਾਂ ਹੁੰਦਾ ਸੀ ਸਾਡੇ ਬਚਪਨ ਦੇ ਵਿੱਚ ਕਿ ਅਸੀਂ ਸਵੇਰੇ ਸਵੇਰੇ ਉੱਠ ਕੇ ਜਾਂਦੇ ਸੀ ਡੋਰ ਲਵਾਉਣ ਵਾਸਤੇ, ਛੇ ਗੋੜ ਦੀਆਂ, ਬਾਰਾਂ ਗੋੜ ਦੀਆਂ ਚੱਕਰੀਆਂ ਆਪਾਂ ਜਾ ਕੇ ਆਪਣੇ ਹੱਥਾਂ ਨਾਲ ਲਵਾ ਕੇ ਆਣੀਆਂ ਤੇ ਗੁੱਡੀ ਉਡਾਣੀ। ਉਸ ਕਲਚਰ ਨੂੰ ਹੀ ਵਾਪਸ ਲੈ ਆਈਏ ਤੇ ਖੂਨੀ ਡੋਰ ਨੂੰ ਛੱਡ ਕੇ ਜਿਹੜਾ ਉਹੀ ਜਿਹੜਾ ਓਰੀਜਨਲ ਡੋਰ, ਜਿਹੜੀ ਸਾਡੀ ਪੰਜਾਬ ਦੀ ਸਾਡੀ ਸ਼ਾਨ ਹੈ, ਤਿਉਹਾਰਾਂ ਦੀ ਸ਼ਾਨ ਹੈ, ਉਹਨੂੰ ਅਸੀਂ ਵਾਪਸ ਲਿਆ ਕੇ ਅਸਾਂ ਉਹਦਾ ਇਸਤੇਮਾਲ ਕਰੀਏ ਤੇ ਖੂਨੀ ਡੋਰ ਨੂੰ ਜਿਹੜਾ ਉਹਦਾ ਵਿਸ਼ੇ ਬਾਈਕਾਟ ਕਰ ਦਈਏ, ਮਤਲਬ ਵਿਸ਼ੇਸ਼ ਤੌਰ ਤੇ।
ਚੇਤਨ ਜੀ, ਕੀ ਕਹਿਣਾ ਜੀ ਸਰ, ਆਪਣਾ ਨਾਮ ਬੋਲ ਕੇ, ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹਾਲ ਗੇਟ ਦੇ ਬਾਹਰ, ਕੀ ਕਹਿਣਾ ਚਾਹੋਗੇ?
ਦੇਖੋ, ਮੇਰਾ ਨਾਮ doctor Rohan Mehra, chairman ਐਂਟੀ ਕ੍ਰਾਈਮ ਐਨਿਮਲ ਪ੍ਰੋਟੈਕਸ਼ਨ ਤੋਂ। ਅਸੀਂ ਲਗਾਤਾਰ ਦੋ ਹਜ਼ਾਰ ਸੋਲਾਂ ਤੋਂ ਇਹ ਜਿਹੜੀ ਖੂਨੀ ਡੋਰ ਹੈ, ਚਾਈਨਾ ਡੋਰ, ਜਿਹੜੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ਾ ਫੈਲਿਆ ਵਾ, ਉਸ ਤਰੀਕੇ ਦੇ ਨਾਲ ਜਿਹੜਾ ਚਾਈਨਾ ਡੋਰ ਜਿਹੜੀ ਘਾਤਕ, ਮੈਂ ਕਹਾਂਗਾ ਇੱਕ ਹਥਿਆਰ ਹੈ ਜਿਹੜਾ ਲੋਕ ਇਸਤੇਮਾਲ ਕਰ ਰਹੇ ਆਪਣੇ ਘਰਾਂ ਦੇ ਵਿੱਚ ਤੇ ਜਾਣੇ ਅਣਜਾਣੇ ਦੇ ਵਿੱਚ ਲੋਕਾਂ ਦੀ ਹੱਤਿਆ ਕਰ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਅਣਗਿਣਤ ਲੋਕ ਤੇ ਅਣਗਿਣਤ ਜਿਹੜੇ ਪੰਛੀ ਨੇ ਇਸ ਦੀ ਚਪੇਟ ਵਿੱਚ ਆ ਕੇ ਜ਼ਖਮੀ ਵੀ ਹੁੰਦੇ ਨੇ, ਉਹਦੇ ਨਾਲ ਨਾਲ ਮੌਤ ਵੀ ਬਹੁਤ ਸਾਰੇ ਲੋਕਾਂ ਦੀ ਹੁੰਦੀ ਹੈ। ਤੇ ਪੰਛੀ ਜਿਹੜੇ ਨੇ, ਜਦੋਂ ਚਾਈਨਾ ਡੋਰ ਦਾ ਸੀਜ਼ਨ ਆਉਂਦਾ, ਲੋਕ ਤੇ ਇੱਕ ਦੋ ਮਹੀਨੇ, ਤਿੰਨ ਮਹੀਨੇ ਡੋਰ ਦਾ ਇਸਤੇਮਾਲ ਕਰਕੇ ਭੁੱਲ ਜਾਂਦੇ ਆ, ਲੇਕਿਨ ਵ੍ਰਿਕਸ਼ਾਂ ਤੇ ਜਿਹੜੀ ਡੋਰ ਫਸੀ ਹੁੰਦੀ ਹੈ, ਸਾਰਾ ਸਾਲ ਜਿੱਥੇ ਲੋਕਾਂ ਦੇ ਉੱਪਰ ਤੇ ਪੰਛੀਆਂ ਦੇ ਉੱਪਰ ਮੌਤ ਦਾ ਜਿਹੜਾ ਕਾਰਨ ਸਾਬਤ ਹੋ ਰਹੀ ਹੈ। ਮੈਂ ਕਹਾਂਗਾ ਵੀ ਇੱਥੇ ਸਭ ਤੋਂ ਵੱਡੀ ਕਮੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਬਹੁਤ ਹੀ ਮਾਮੂਲੀ ਧਾਰਾਵਾਂ ਲਾ ਕੇ ਜਿਹੜਾ ਉਹ ਜਿਹੜੇ ਵੀ ਵੇਚਦੇ ਨੇ, ਉਹਨਾਂ ਨੂੰ ਬਾਅਦ ਵਿੱਚ ਜਿਹੜੀ ਜ਼ਮਾਨਤ ਮਿਲ ਜਾਂਦੀ ਹੈ, ਜਿਹਦੇ ਕਰਕੇ ਇਹ ਆਪਣੀਆਂ ਜੜ੍ਹਾਂ ਜਿਹੜੀਆਂ ਹੋਰ ਮਜ਼ਬੂਤ ਹੋ ਰਹੀਆਂ। ਉਹਦੇ ਨਾਲ ਨਾਲ ਪੇਰੈਂਟਸ ਨੂੰ ਮੈਂ ਇੱਕ ਗੱਲ ਕਵਾਂਗਾ ਵੀ ਤੁਸੀਂ ਇਹ ਡੋਰ ਨਹੀਂ ਦੇ ਰਹੇ ਲੋ- ਆਪਣੇ ਬੱਚਿਆਂ ਨੂੰ, ਇਹ ਤੁਸੀਂ ਇੱਕ ਹਥਿਆਰ ਪ੍ਰੋਵਾਈਡ ਬਾਜ਼ਾਰੋਂ ਖਰੀਦ ਕੇ ਤੁਸੀਂ ਹਥਿਆਰ ਆਪਣੇ ਬੱਚਿਆਂ ਨੂੰ ਦਿੰਦੇ ਹੋ ਤੇ ਉਸ ਹਥਿਆਰ ਦੇ ਨਾਲ ਲੋਕਾਂ ਦੀ ਜਿਹੜੀ ਮੌਤ ਹੋ ਰਹੀ ਹੈ। ਇੱਥੇ ਮੈਂ ਕਹਾਂਗਾ ਪਿਛਲੇ ਸਾਲ ਪੰਜਾਬ ਸਰਕਾਰ ਨੇ ਪੁਲਿਸ, ਜਿਹੜੇ ਪੰਜਾਬ ਪੁਲਿਸ ਹੈ, ਉਹਨਾਂ ਨੇ ਪੇਰੈਂਟਸ ਦੇ ਉੱਪਰ ਵੀ ਕਾਰਵਾਈ ਕੁਛ ਤੇ ਕੀਤੀ ਸੀ, ਲੇਕਿਨ ਇਸ ਸਾਲ ਦੇਖ ਲਓ ਤੁਸੀਂ, ਕਿਸੇ ਵੀ ਪੇਰੈਂਟਸ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ।
ਹਰ ਦੁਕਾਨ ਦੇ ਉੱਪਰ ਜਿਹੜੀ ਚਾਈਨਾ ਡੋਰ ਜਿਹੜੀ ਹੈ ਉਸੇ ਤਰੀਕੇ ਦੇ ਨਾਲ ਮਿਲ ਰਹੀ ਹੈ, ਛੋਟੇ ਬੱਚੇ ਵੀ ਲੈ ਕੇ ਆ ਰਹੇ ਨੇ। ਇਹ ਨਾਕਾਮੀ ਹੈ ਕਿ ਜਿੱਦਾਂ ਇੱਕ ਨਸ਼ੇ ਦੀ ਪੁੜੀ ਗਲੀ ਮਹੱਲੇ 'ਚ ਵਿਕਦੀ ਪਈ ਹੈ, ਉਸੇ ਤਰੀਕੇ ਦੇ ਨਾਲ ਚਾਈਨਾ ਡੋਰ ਗਲੀ ਮਹੱਲੇ ਦੇ ਵਿੱਚ ਵਿਕ ਰਹੀ ਹੈ। ਇੱਥੇ ਮੈਂ ਅਪੀਲ ਕਰਾਂਗਾ ਸਭ ਤੋਂ ਪਹਿਲਾਂ ਪੇਰੈਂਟਸ ਨੂੰ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹੋ? ਤੁਸੀਂ ਇੱਕ ਐਜੂਕੇਟਿਡ ਬਣਾਉਣਾ ਚਾਹੁੰਦੇ ਹੋ ਜਾਂ ਇੱਕ ਕਾਤਲ ਜਿਹੜਾ ਆਪਣਾ ਬੱਚਾ ਬਣਾ ਰਹੇ ਹੋ? ਆਪਣੇ ਬੱਚੇ ਨੂੰ ਇਹ ਜਿਹੜਾ ਹਥਿਆਰ ਹੈ ਤੁਸੀਂ ਨਾ ਲਿਆ ਕੇ ਦਵੋ, ਇਹ ਇੱਕ ਹਥਿਆਰ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ, ਭਗਵੰਤ ਮਾਨ ਜੀ ਨੂੰ, ਕਿ ਉਹਨਾਂ ਨੇ ਜਦੋਂ ਸਰਕਾਰ ਆਈ ਸੀ ਬਹੁਤ ਵੱਡੇ ਵੱਡੇ ਐਲਾਨ ਕੀਤੇ ਸੀ ਕਿ ਨਸ਼ਾ ਖਤਮ ਕਰਨ ਦਾ। ਤੇ ਮੇਰੇ ਕੋਲ ਇੱਕ ਕਾਪੀ ਵੀ ਹੈ ਭਗਵੰਤ ਮਾਨ ਜੀ ਦੀ ਹੈ, ਤੁਸੀਂ ਵੇਖ ਸਕਦੇ ਹੋ, ਇੱਥੇ ਲਿਖਿਆ ਜੀ ਚਾਈਨਾ ਡੋਰ ਹੈ। ਇੱਕ ਗੂਗਲ ਤੇ ਸਰਚ ਕਰੋਗੇ ਤੇ ਇਹ ਬਿਆਨ ਨੇ ਇਹਨਾਂ ਦੇ ਭਗਵੰਤ ਮਾਨ ਜੀ ਦੇ ਵੀ ਪੂਰਨ ਤੌਰ ਤੇ ਜਿਹੜੀ ਪਾਬੰਦੀ ਹੈ ਕੀਤੀ ਗਈ ਹੈ, ਲੇਕਿਨ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਪਰ ਭਗਵੰਤ ਮਾਨ ਜੀ ਦਾ ਬਿਆਨ ਹੈ ਤੇ ਚਾਈਨਾ ਡੋਰ ਫੇਰ ਵੀ ਨਹੀਂ ਬੰਦ ਹੋਈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਮੈਂ ਕਹਾਂਗਾ ਬਹੁਤ ਵੱਡੀ ਨਾਕਾਮੀ ਹੈ ਇਸ ਵਿੱਚ ਸਰਕਾਰ ਦੀ। ਇੱਥੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ, ਸੀਪੀ ਸਾਹਿਬ ਨੂੰ ਸਟ੍ਰਿਕਟ ਐਕਸ਼ਨ ਲੈਣ ਦੀ ਲੋੜ ਹੈ, ਡੀਜੀਪੀ ਸਾਹਿਬ ਨੂੰ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ੇ ਨੇ ਆਪਣੀਆਂ ਜੜ੍ਹਾਂ ਮਜ਼ਬੂਤ ਕੀਤੀਆਂ, ਇਹ ਜਿਹੜੀ ਚਾਈਨਾ ਡੋਰ ਹੈ ਹੋਰ ਮਜ਼ਬੂਤ ਪਕੜ ਆਪਣੀ ਲੈ ਰਹੀ ਹੈ, ਇਹ ਘਟ ਨਹੀਂ ਰਹੀ। ਤੇ ਇੱਥੇ ਮੈਂ ਤਾਜ਼ਾ ਉਦਾਹਰਨ ਹੈ ਜਿਹੜੀ ਅੰਮ੍ਰਿਤਸਰ ਦੀ ਤੁਹਾਨੂੰ ਦਵਾਂਗਾ। ਜਨਵਰੀ ਦੇ ਮਹੀਨੇ ਚੌਦਾਂ ਸਾਲ ਦਾ ਇੱਕ ਬੱਚਾ ਛੋਟਾ ਜਿਹੜਾ ਵਾ ਇਸ ਦੀ ਚਪੇਟ ਦੇ ਵਿੱਚ ਆ ਕੇ ਮਰਿਆ ਸੀ, ਤਾਂ ਗਲਾ ਕੱਟਿਆ ਗਿਆ। ਇੱਕ ਛੇ ਸਾਲ ਦੀ ਬੱਚੀ, ਫਰਵਰੀ ਦੇ ਮਹੀਨੇ ਦੋ ਹਜ਼ਾਰ ਚੌਵੀ ਦੀ ਮੈਂ ਗੱਲ ਕਰ ਰਿਹਾ, ਆਪਣੇ ਪਾਪਾ ਦੇ ਨਾਲ ਬਾਈਕ ਦੇ ਅੱਗੇ ਬੈਠੀ, ਛੇ ਸਾਲ ਦਾ ਬੱਚਾ ਕਿੰਨਾ ਹੁੰਦਾ, ਉਹਦੇ ਗਲੇ ਦੇ ਉੱਪਰ ਜਿਹੜਾ ਹੈ ਘਾਤਕ ਜਿਹੜੀ ਡੋਰ ਨਹੀਂ ਮੈਂ ਕਹਾਂਗਾ ਹਥਿਆਰ ਨੇ ਵਾਰ ਕੀਤਾ ਤੇ ਉਹਦੀ ਮੌਤ ਹੋ ਗਈ। ਤੇ ਰੀਸੈਂਟ ਸਾਰੇ ਪੂਰੇ ਅੰਮ੍ਰਿਤਸਰ ਨੂੰ ਨਹੀਂ ਪੂਰੇ ਪੰਜਾਬ ਨੂੰ ਪਤਾ, ਇੱਕ ਨੌਜਵਾਨ ਮੁੰਡਾ ਦੋ ਮਹੀਨੇ ਪਹਿਲਾਂ ਬਟਾਲਾ ਰੋਡ ਪੁਲ ਦੇ ਉੱਪਰ, ਸੈਲੀਬ੍ਰੇਸ਼ਨ ਵਾਲੇ ਪੁਲ ਦੇ ਉੱਪਰ ਉਹਦੇ ਗਲੇ ਤੇ ਡੋਰ ਫਿਰੀ ਤੇ ਉਹਦੀ ਮੌਤ ਹੋ ਗਈ। ਉਹਦਾ ਇੱਕ ਛੋਟਾ ਬੱਚਾ ਵੀ ਹੈ। ਉਹਨਾਂ ਦੇ ਜਿਹੜੇ ਮਦਰ ਨੇ ਉਹਨਾਂ ਨੇ ਤੇ ਦੇਖੋ ਸਾਰੇ ਸ਼ਹਿਰ ਦੇ ਵਿੱਚੋਂ ਜਿਹੜੀਆਂ ਸਾਨੂੰ ਕਾਲਸ ਆਉਂਦੀਆਂ ਨੇ ਜਦੋਂ ਇਸ ਤਰੀਕੇ ਦਾ ਇਨਸੀਡੈਂਟ ਹੁੰਦਾ, ਕੀ ਬੀਤ ਰਹੀ ਹੈ ਉਹਨਾਂ ਦੀ ਵਾਈਫ ਦੇ ਉੱਪਰ, ਉਹਨਾਂ ਦੇ ਮਦਰ ਦੇ ਉੱਪਰ, ਕੀ ਉਹ ਸ਼ਖਸ ਜਾਣਦਾ ਵੀ ਉਹਨੇ ਜਾਣੇ ਅਣਜਾਣੇ ਦੇ ਵਿੱਚ ਕਿੰਨਾ ਵੱਡਾ ਗੁਨਾਹ ਕਰ ਦਿੱਤਾ। ਤੇ ਮੈਂ ਇੱਥੇ ਸਾਰੇ ਮਾਪਿਆਂ ਨੂੰ ਕਹਾਂਗਾ ਕਿ ਤੁਸੀਂ ਆਪਣੇ ਬੱਚੇ ਨੂੰ ਕਾਤਲ ਬਣਾਉਣਾ ਚਾਹੁੰਦੇ ਹੋ ਕਿ ਤੁਸੀਂ ਘਰ ਘਰ ਆਪਣੇ ਲੈ ਕੇ ਇਹ ਹਥਿਆਰ ਤੁਸੀਂ ਖਰੀਦ ਕੇ ਆਪਣੇ ਬੱਚਿਆਂ ਨੂੰ ਦੇ ਰਹੇ ਹੋ? ਮੈਂ ਹੱਥ ਜੋੜ ਕੇ ਅਪੀਲ ਕਰਦਾ, ਇਹ ਅਸੀਂ ਦੋ ਹਜ਼ਾਰ ਸੋਲਾਂ ਤੋਂ ਜਿਹੜੀ ਪੁਰਾਤਨ ਡੋਰ ਹੈ ਇਹ ਬ- ਲੋਕਾਂ ਦੇ ਵਿੱਚ ਵੰਡ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਹਾਲੇ ਵੀ ਜੇ ਤੁਸੀਂ ਨਾ ਸੁਧਰੇ ਤੇ ਕੱਲ ਨੂੰ ਵਾਰੀ ਤੁਹਾਡੀ ਹੈ।